ਇਹੋ ਜਿਹੀ ਕੋਈ ਗੱਲ ਨਹੀਂ। ਆ ਜਾਓ, ਛੱਡ ਜਾਓ, ਹਜੇ ਵੀ ਟਾਈਮ ਹੈਗਾ ਹੈ।
ਚੱਲ ਮੇਰੀ ਭੈਣ, ਆ ਜਾ, ਆ ਜਾ, ਚੱਲ ਆ।
ਚਲੋ ਫਟਾਫਟ ਆ ਜਾਓ, ਦੋਵੇਂ ਜਣੇ ਆ ਜਾਓ, ਤੂੰ ਵੀ ਆ ਜਾ ਕਾਕਾ।
ਕੀ ਹੈ? ਤੇ ਪਰਿਵਾਰ ਦੇ ਨਾਲ ਹੀ ਕਹਿੰਦੇ ਪਏ ਆ, ਬੀਬੀਆਂ ਆ ਜਾਓ, ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡਾ ਆਪਾਂ ਸੰਭਾਲ ਕਰਾਂਗੇ। ਕੋਈ ਗੱਲ ਨਹੀਂ, ਤੁਹਾਨੂੰ ਸਵੇਰੇ ਛੱਡ ਜਾਂਗੇ ਜਦੋਂ ਪਾਣੀ ਥੱਲੇ ਚੱਲ ਜਾਊਗਾ। ਪਰਿਵਾਰ ਦੀ ਜਾਨ ਬਚੂਗੀ ਤੇ ਕੁਝ ਕਰ ਸਕਦੇ ਹੋ ਜ਼ਿੰਦਗੀ 'ਚ, ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਘਰ ਦਾ ਕਰ ਲੋਗੇ? ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ।
ਹਾਂਜੀ ਜੀ, ਘਰ ਸਾਡਾ ਠੀਕ ਹੈ, ਇਹ ਮਾਲਕ ਸਾਡਾ ਦਾ ਘਰ ਆ, ਅਸੀਂ ਦਰਿਆਓਂ ਪਾਰੋਂ ਆਏ ਹਿਸਾਬ ਨਾਲ।
ਠੀਕ ਹੈ, ਪਰ ਮੈਂ ਤੁਹਾਡੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ
ਸਾਨੂੰ ਪਤਾ ਹੈ ਜੀ।
ਨਹੀਂ, ਹੱਥ ਜੋੜਨੇ ਸਾਨੂੰ।
ਹਾਂ।
ਸਾਨੂੰ ਆਸਰਾ ਬੜਾ ਸੋਹਣਾ ਉੱਤੇ ਟਰਾਲੀ
ਨਹੀਂ, ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ, ਜੇ ਪਾਣੀ ਵੱਧ ਗਿਆ, ਦੇਖੋ ਮੇਰੀ ਗੱਲ
ਬਿਸਤਰਾ ਬੁਸਤਰਾ ਸਭ ਕੁਝ ਇਹ ਟਰਾਲੀ।
ਉਹ ਰੱਖਿਆ ਆ।
ਸੁਣੋ, ਜੇ ਸਵੇਰ ਤੱਕ ਪਾਣੀ ਤਾਂ ਇੱਥੇ ਬਿਲਕੁਲ ਨਹੀਂ ਸੀਗਾ, ਹੁਣ ਆ ਗਿਆ ਨਾ 3-3 4-4 ਫੁੱਟ, ਜੇ ਹੋਰ ਵੱਧ ਗਿਆ ਫਿਰ ਆਪਾਂ ਕਿੱਥੇ ਜਾਵਾਂਗੇ?
ਵੱਧ ਗਿਆ 2 ਫੁੱਟ।
ਫਿਰ ਇਹਨਾਂ ਵਾਸਤੇ ਤਾਂ ਸੋਚੋ ਵਿਚਾਰੀਆਂ ਵਾਸਤੇ।
ਆ ਜਾਓ।
ਠੀਕ ਹੈ ਮਹਾਰਾਜ,
ਨਹੀਂ ਨਹੀਂ, ਸਾਨੂੰ ਬੀਬੀਆਂ, ਤੁਸੀਂ ਚੱਲੋ ਸਾਡੇ ਨਾਲ।
ਬੀਬੀਆਂ ਨੂੰ ਭੇਜ ਦਿਓ, ਚੰਗੇ ਰਵਾਂਗੇ ਆਪਾਂ।
ਮੈਂ ਤਾਂ ਉਹ 5 ਵਜੇ ਦਾ ਮੇਜਰ ਸਾਹਿਬ ਨੇ ਮੈਨੂੰ ਭੇਜਿਆ ਵਿੱਚ ਤੇ ਮੈਂ ਉਹ ਪਾਣੀ ਦਾ ਬੜੀ ਜ਼ੋਰ ਨਾਲ ਕੱਢਿਆ ਸੋ ਪਰਿਵਾਰ।
ਇੱਕ ਤੂੰ ਛੋਟਾ ਬੱਚਾ ਹੈ, ਤੂੰ ਵੀ ਚੱਲ।
ਸਾਡੇ ਜੀ ਘਣੀਆਂ ਵੀ ਹੈਗੇ ਨਾ ਦਰਿਆਓਂ।
ਚੱਲ। ਤੁਸੀਂ ਉਹਦੀ ਵੀ ਤੇ ਜਾਨ ਵੇਖੋ ਨਾ।
ਸਾਰਾ ਕੁਝ ਦੇਖੋ, ਜਦੋਂ ਪਾਣੀ ਉਹ ਲੱਥ ਗਿਆ, ਸਾਰਿਆਂ ਨੂੰ ਪਤਾ ਪਾਣੀ ਲੱਥ ਜਾਣਾ ਹੈ।
ਹਿਸਾਬ ਲਾ ਲਓ, ਕੱਲ ਦੀ ਰੋਟੀ ਪਾਣੀ ਕੋਈ ਨਹੀਂ ਛਕਾ, ਡੰਗਰ ਸਾਡੇ ਰੁੜ ਗਏ।
ਦੀਕਸ਼ਿਤ ਜੀ।
ਭੁੱਖੇ ਭਾਣੇ ਦੀ ਗੱਲ ਨਹੀਂ, ਤੇ ਗੁਰਦੁਆਰਾ ਸਾਹਿਬ ਚ ਲੰਗਰ ਲੱਗਾ ਹੈ।
ਹੈਲੋ।
ਲੰਗਰ ਹੈ, ਸਾਰਾ ਕੁਝ ਹੈ, ਚੰਗਾ ਵਧੀਆ।
ਹਾਂਜੀ ਹਾਂਜੀ ਦੀਕਸ਼ਿਤ ਜੀ, ਮੈਂ ਤੁਹਾਨੂੰ ਵੀਡੀਓ
ਆਪਾਂ ਖਵਾ ਦਿੰਦੇ ਆ ਜਾ ਕੇ, ਤੁਸੀਂ ਹੁਣ ਤੇ ਚੱਲੋ ਸਾਡੇ ਨਾਲ।
ਦਰਿਆਓਂ ਪਾਰ ਆ।
ਕਿੱਥੇ?
ਅਸੀਂ ਉਹਨਾਂ ਨੂੰ ਵੀ ਲੈ ਆਉਂਦੇ ਆ।
ਹਾਂ।
ਉਹਨਾਂ ਨੂੰ ਵੀ ਲੈ ਆਉਂਦੇ ਆ ਜਾ ਕੇ।
ਉਹਨਾਂ ਨੂੰ ਵੀ ਕੱਢਾਂਗੇ, ਹੈਲੀਕਾਪਟਰ ਆ ਰਿਹਾ, ਉਹਨਾਂ ਨੂੰ ਵੀ ਲੈ ਕੇ ਆਵਾਂਗੇ। ਹੈਲੀਕਾਪਟਰ ਰਾਹੀਂ ਲੈ ਕੇ ਆਵਾਂਗੇ ਉਹਨਾਂ ਨੂੰ।
ਤੁਸੀਂ ਹੁਣ ਤੁਸੀਂ ਤੇ ਚੱਲੋ।
ਤੁਸੀਂ ਤਾਂ ਚੱਲੋ ਪਹਿਲਾਂ।
ਆ ਜਾਓ, ਉਹਨਾਂ ਨੂੰ ਵੀ ਲੈ ਆਉਂਦੇ ਆ।
ਹਾਂਜੀ।
ਚਲੋ ਚਲੋ ਬਾਪੂ।
ਚਲੋ ਸ਼ਾਬਾਸ਼।
ਬੱਚੇ ਬੁੱਚੇ ਕੱਢ ਲਈਏ।
ਬੱਚੇ ਬੁੱਚੇ ਕੱਢੀਏ ਆਪਾਂ, ਕਿਉਂ ਆਪਾਂ।
ਜਾਓ ਵੀ ਬਹਿ ਜਾਓ, ਮੈਂ ਰਹਿਣਾ ਇੱਥੇ। ਮੈਂ ਰਹਿਣਾ ਇੱਥੇ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ।